ਹਾਂਜੀ, ਚਲੋ ਹੁਣ ਆਪਾਂ ਇਹਦੀ ਲਾਈਨਿੰਗ ਵਾਲੇ ਸੂਟ ਦੀ ਲੱਗੇ ਹਾਂ ਸਟਿਚਿੰਗ ਕਰਨ। ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਆਪਾਂ ਇਹਦੀ ਸਟਿਚਿੰਗ ਵੀ ਦੱਸਣੀ ਆ ਤੇ ਸਾਰੀ ਵੇਖਿਓ। ਆਹ ਦੇਖੋ, ਹੁਣ ਆਪਾਂ ਜਿੱਦਾਂ ਲਾਈਨਿੰਗ ਕੱਟੀ ਸੀ, ਉਹਨੂੰ ਆਪਾਂ ਹੇਠਾਂ ਵਿਛਾ ਲਿਆ, ਉੱਪਰ ਆਪਾਂ ਆਪਣੀ ਆ ਸ਼ਰਟ ਰੱਖ ਲਈ, ਠੀਕ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਪੈਰ ਪੈਰ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਵੱਧ ਰੱਖਿਆ, ਇਹਨੂੰ ਆਪਾਂ ਇਸ ਤਰ੍ਹਾਂ ਸ਼ੁਰੂ ਕਰਨਾ ਸਟਿਚਿੰਗ ਕਰਨਾ। ਆਹ ਦੇਖੋ, ਇਹਨੂੰ ਆਪਾਂ ਇੱਥੋਂ ਨਾਲ ਬਰਾਬਰ ਤੋਂ ਹੀ ਸ਼ੁਰੂ ਕਰਨਾ ਇਸ ਤਰ੍ਹਾਂ। ਇੱਕ ਆਪਾਂ ਮੋਟੇ ਬਖੇ ਨਾਲ ਜਾਂ ਟਾਂਕੇ ਨਾਲ ਜਿਸ ਤਰ੍ਹਾਂ ਸਿਲਾਈ ਜਿਹੜੀ ਉਹ ਲਾ ਲੈਣੀ ਹੈ। ਸਾਰੀ ਲਾਈਨਿੰਗ ਨੂੰ ਆਪਾਂ ਇਸ ਤਰ੍ਹਾਂ ਅਟੈਚ ਜਿਹੜਾ ਉਹ ਕਰ ਲੈਣਾ। ਆਹ ਦੇਖੋ, ਠੀਕ ਆ। ਆਹ ਜੇ ਥੋੜ੍ਹਾ ਬਹੁਤਾ ਇਸ ਤਰ੍ਹਾਂ ਹੋਵੇ, ਇਹਨੂੰ ਮਾੜਾ ਮਾੜਾ ਇਸ ਤਰ੍ਹਾਂ ਕਟਿੰਗ ਕਰ ਲੈਣੀ। ਆਹ ਠੀਕ ਆ। ਹੁਣ ਆਪਾਂ ਆਹ ਵਾਲੀ ਸਾਈਡ ਤੇ ਸਿਲਾਈ ਇਸੇ ਤਰੀਕੇ ਨਾਲ ਲਾ ਲੈਣੀ। ਇਹਨੂੰ ਇਸ ਤਰ੍ਹਾਂ ਆਪਸ ਵਿੱਚ ਮਿਲਾ ਕੇ ਇਸ ਤਰ੍ਹਾਂ ਬਰਾਬਰ ਕਰਕੇ, ਚਾਹੋ ਤਾਂ ਤੁਸੀਂ ਮੋਟੇ ਟਾਂਕੇ ਨਾਲ ਲਾ ਲਓ ਜਾਂ ਬਰੀਕ ਨਾਲ ਲਾ ਲਓ। ਮੋਟੇ ਨਾਲ ਲਾ ਲਓ ਕਿਉਂਕਿ ਆਪਣੀ ਵਿੱਚ ਨਹੀਂ ਆਉਣੀ ਇਹਦੀ ਸਿਲਾਈ। ਇਹਨਾਂ ਨਾਲ ਮੈਂ ਛੱਡ ਕੇ ਲਾ ਲਈ। ਇਸ ਤਰ੍ਹਾਂ ਸਾਰੀ ਐਂਡ ਤੱਕ ਲਾ ਲੈਣੀ ਆਪਾਂ ਇੱਦਾਂ ਬਰਾਬਰ ਕਰ ਕਰਕੇ। ਲਾਈਨਿੰਗ ਆਪਾਂ ਬਾਹਰ ਨਹੀਂ ਕੱਢਣੀ, ਵਿੱਚ ਹੀ ਲਾਉਣੀ ਜਿੱਥੋਂ ਤੱਕ ਆਪਣੀ ਇਹ ਪੂਰੀ ਆਉਂਦੀ ਆ, ਇੱਦਾਂ ਇੱਥੋਂ ਤੱਕ ਆਪਾਂ ਇਸ ਤਰ੍ਹਾਂ ਲਾ ਲੈਣੀ। ਇਸ ਤਰ੍ਹਾਂ ਥੋੜ੍ਹੀ ਬਹੁਤੀ ਜੇ ਪਹਿਲੀ ਗੱਲ ਤੇ ਵਿੱਚ ਹੀ ਦੇ ਲਓ, ਨਹੀਂ ਤੇ ਨਾ ਥੋੜ੍ਹੀ ਥੋੜ੍ਹੀ ਇਹਨੂੰ ਕਟਿੰਗ ਕਰ ਲੈਣੀ ਆਪਾਂ ਮਾੜੀ ਮੋਟੀ। ਠੀਕ, ਇਸੇ ਤਰੀਕੇ ਨਾਲ ਆਪਾਂ ਇੱਧਰ ਵਾਲੀ ਸਾਈਡ ਨੂੰ ਵੀ ਕਰ ਲੈਣੀ। ਆਹ ਵੇਖੋ, ਇਸ ਤਰ੍ਹਾਂ ਬਰਾਬਰ ਰੱਖ ਕੇ ਥੋੜ੍ਹਾ ਥੋੜ੍ਹਾ ਮਾਰਜਨ ਵਾਂਗੂ ਛੱਡ ਕੇ ਸਾਰੀ ਯਾਨੀ ਕਿ ਇਸ ਤਰ੍ਹਾਂ ਪਲੇਟਾਂ ਦਾ ਉਹ ਵੀ ਆਪਾਂ ਦੱਸਦੇ ਤੁਹਾਨੂੰ ਕਿਸ ਤਰੀਕੇ ਨਾਲ ਆਪਾਂ ਉਹਨਾਂ ਦੀ ਸਟਿਚਿੰਗ ਕਰਨੀ ਹੈ। ਬੜਾ ਹੀ ਸੌਖਾ ਜਿਹਾ ਤਰੀਕਾ ਜੇ, ਇੱਕ ਵਾਰੀ ਜ਼ਰੂਰ ਅਪਲਾਈ ਕਰੋ। ਤੇ ਆਪਣੀ ਸਾਰੀ ਲਾਈਨ ਜਿਹੜੀ ਹੈ ਚਾਰ ਚੁਫੇਰੇ ਅਟੈਚ ਹੋ ਗਈ ਆ। ਹੁਣ ਆਪਾਂ ਕੀ ਕਰਨਾ, ਇਹਨੂੰ ਬਿਲਕੁਲ ਇਸ ਤਰ੍ਹਾਂ ਬਰਾਬਰ ਕਰਕੇ ਇਸ ਤਰੀਕੇ ਦੇ ਨਾਲ ਆਹ ਵਾਲੇ ਜਿਹੜੇ ਪਲੇਟਾਂ ਦੇ ਨਿਸ਼ਾਨ ਆਪਾਂ ਸਿੱਧੇ ਬੰਨੇ ਲਾਏ ਆ ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਕਰਨਾ ਇਹ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਬਿਲਕੁਲ ਇਸ ਤਰ੍ਹਾਂ ਬਰਾਬਰ ਵਿਛਾ ਕੇ, ਕੋਈ ਵੀ ਇਹਦੇ ਵਿੱਚ ਝੋਲ ਨਹੀਂ ਹੋਣੀ ਚਾਹੀਦੀ। ਜਿਹੜੀ ਆਪਣੀ ਲਾਈਨਿੰਗ ਥੋੜ੍ਹੀ ਥੋੜ੍ਹੀ ਆਪਾਂ ਵੱਧ ਰੱਖੀ ਆ, ਉਹ ਆਪਣੀ ਇੱਧਰ ਨੂੰ ਇਸ ਤਰੀਕੇ ਨਾਲ, ਇਸ ਤਰ੍ਹਾਂ ਤੁਸੀਂ ਇੱਦਾਂ ਕਰੋਗੇ, ਆਪਣੇ ਆਪ ਹੀ ਸਾਰਾ ਇੱਥੋਂ ਜਿਹੜਾ ਵਾ ਇਹ ਬਿਲਕੁਲ ਬਰਾਬਰ ਹੋ ਜਾਣਾ। ਤੇ ਆਹ ਵਾਲਾ ਲੱਗੇ ਆਪਣੇ ਪਲੇਟਾਂ ਦੇ ਨਿਸ਼ਾਨ, ਆਹ ਦੇਖੋ, ਇੱਧਰ ਆਹ ਲੱਗਾ, ਇੱਧਰ ਲੱਗਾ ਆਹ, ਤੇ ਉੱਪਰ ਉੱਧਰੋਂ ਹੇਠਾਂ ਆਹ ਵਾਲਾ, ਠੀਕ ਆ। ਜੇ ਤੁਸੀਂ ਨਵੇਂ ਜੇ ਤੁਸੀਂ ਇੰਚੀ ਟੇਪ ਨਾਲ ਇੱਦਾਂ ਸਿੱਧੀ ਲਾਈਨ ਮਾਰ ਲਓ, ਫਿਰ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਸਿਲਾਈ ਕਰ ਲਓ, ਠੀਕ ਆ। ਪਹਿਲਾਂ ਇੰਚੀ ਟੇਪ ਦੇ ਨਾਲ ਕਟਿੰਗ। ਹਾਂਜੀ, ਆਹ ਹੋ ਗਏ ਆਪਣੇ ਪਲੇਟਾਂ ਦੇ ਨਿਸ਼ਾਨ। ਜੇ ਤੁਸੀਂ ਨਵੇਂ ਜੇ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਇਹਦੇ ਤੋਂ ਇਹਦੇ ਤੱਕ ਇਸ ਤਰ੍ਹਾਂ ਇੱਕ ਨਿਸ਼ਾਨ ਲਾ ਲਓ ਇਸ ਤਰੀਕੇ ਨਾਲ ਆਰਾਮ ਨਾਲ, ਠੀਕ ਆ। ਤੇ ਇਹਦੇ ਉੱਤੇ ਕਰ ਦਿਓ ਸਿਲਾਈ, ਤੇ ਹੇਠਾਂ ਥੋੜ੍ਹਾ ਬਹੁਤਾ ਥਾਂ ਵੀ ਚਲ ਜੇ ਸਿਲਾਈ, ਕੋਈ ਚੱਕਰ ਨਹੀਂ। ਜਿਹੜੀ ਇੱਥੋਂ ਆਪਾਂ ਜਿੱਥੇ ਆਪਾਂ ਪਲੇਟ ਦਾ ਨਿਸ਼ਾਨ ਲਾਇਆ, ਉੱਥੋਂ ਹੀ ਆਪਾਂ ਜਿਹੜੀ ਆ ਉਹ ਸ਼ੁਰੂ ਕਰਨਾ ਇਸ ਤਰ੍ਹਾਂ, ਠੀਕ ਆ। ਤੇ ਇਹ ਵੀ ਤੁਸੀਂ ਮੋਟੇ ਟਾਂਕੇ ਨਾਲ ਹੀ ਲਾਓ, ਕਿਉਂਕਿ ਇਹ ਆਪਣੀ ਵਿੱਚ ਹੀ ਆ ਜਾਣੀ ਹੁੰਦੀ ਸਿਲਾਈ। ਇਸ ਤਰ੍ਹਾਂ ਉਸ ਨਿਸ਼ਾਨ ਤੇ ਲੈ ਕੇ ਆਹ ਦੇਖੋ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਦੂਸਰੇ ਵਾਲੀ ਸਾਈਡ ਨੂੰ ਵੀ ਲਾ ਲੈਣੀ ਆ। ਤੇ ਇਹ ਸਾਰਾ ਮਤਲਬ ਆਪਣੀ ਹੁਣ ਸ਼ਰਟ ਇਸ ਤਰ੍ਹਾਂ ਤਿਆਰ ਹੋ ਗਈ ਕਿ ਜਿਸ ਤਰ੍ਹਾਂ ਆਪਾਂ ਵੈਸੇ ਹੀ ਸੂਟ ਦੀ ਲਾਈਨਿੰਗ ਵਾਲੇ ਤੋਂ ਬਗੈਰ ਸੂਟ ਦੀ ਸਟਿਚ ਕਰਦੇ ਨਾ, ਸਟਿਚ ਕਰਦੇ ਆਪਾਂ ਉਸੇ ਤਰੀਕੇ ਨਾਲ ਇਹਨੇ ਹੁਣ ਆਪਣਾ ਸਟਿਚ ਜਿਹੜਾ ਸਾਰੇ ਸੂਟ ਨੇ ਹੋ ਜਾਣਾ, ਕੋਈ ਮੁਸ਼ਕਲ ਨਹੀਂ ਆਉਣੀ ਹੁਣ ਇਹਦੇ ਵਿੱਚ ਆਪਾਂ ਨੂੰ, ਠੀਕ ਆ। ਆਹ ਵੀ ਆਪਾਂ ਇਸੇ ਤਰੀਕੇ ਨਾਲ ਇਸ ਤਰ੍ਹਾਂ ਕਰਕੇ ਬਿਲਕੁਲ ਬਰਾਬਰ, ਆਹ ਦੇਖੋ, ਇਹ ਵੀ ਆਪਣੀ ਸਿਲਾਈ ਲੱਗ ਗਈ। ਤੇ ਇਹ ਆਪਾਂ ਹੁਣ ਇਸੇ ਤਰੀਕੇ ਨਾਲ ਤੁਸੀਂ ਬੈਕ ਸਾਈਡ ਜਿਹੜੀ ਆ ਉਹਨੂੰ ਵੀ ਤਿਆਰ ਕਰ ਲੈਣਾ ਵਾ, ਤੇ ਤੁਸੀਂ ਇਹਦੀ ਜਿਹੜੀ ਆ ਉਹ ਸਟਿਚਿੰਗ ਕਰ ਦੇਣੀ ਹੈ। ਕੋਈ ਇਹਦੇ ਵਿੱਚ ਮਤਲਬ ਮੁਸ਼ਕਲ ਵਾਲੀ ਗੱਲ ਜਿਹੜੀ ਆ ਉਹ ਨਹੀਂ ਹੈਗੀ। ਹਾਂਜੀ, ਇਹ ਦੇਖੋ, ਆਪਣੇ ਦੋਵਾਂ ਪਲੇਟਾਂ ਦੇ ਨਿਸ਼ਾਨ ਜਿਹੜੇ ਹੈਗੇ ਆਪਾਂ ਇਹਨਾਂ ਨੂੰ ਲਾ ਲਿਆ, ਯਾਨੀ ਕਿ ਇਹਨਾਂ ਨੂੰ ਕੱਚਾ ਕਰ ਲਿਆ, ਇਹਨਾਂ ਸਾਰੀ ਸਿਲਾਈ ਹੋ ਗਈ। ਹੁਣ ਵੇਖੋ, ਕਿਸੇ ਬੰਨੇ ਕੋਈ ਕਮੀਜ਼ ਨਹੀਂ ਜਾਊਗਾ ਆਪਣਾ, ਕੋਈ ਪਲੇਟ ਟੇਢਾ ਮੇਢਾ ਨਹੀਂ ਜਾਊਗਾ। ਜਿਸ ਤਰ੍ਹਾਂ ਆਪਾਂ ਆਮ ਨਾਰਮਲ ਕਮੀਜ਼ ਦੀ ਸਟਿਚਿੰਗ ਕਰਦੇ ਹੁਣ ਆਪਾਂ ਉਸੇ ਤਰੀਕੇ ਨਾਲ ਇਹਦੀ ਸਟਿਚਿੰਗ ਜਿਹੜੀ ਆ ਉਹ ਕਰ ਲੈਣੀ ਆ। ਆਹ ਆਪਾਂ ਜਿਸ ਤਰ੍ਹਾਂ ਨੈਕ ਬਣਾਇਆ ਵਾ, ਇਹਨੂੰ ਉਸੇ ਤਰੀਕੇ ਨਾਲ ਜਿਵੇਂ ਤੁਸੀਂ ਨੈਕ ਲਾਉਂਦੇ ਜੇ ਦੂਸਰੇ ਸੂਟ ਨੂੰ, ਉਸੇ ਤਰ੍ਹਾਂ ਤੁਸੀਂ ਇਹਦਾ ਨੈਕ ਲਾ ਕੇ ਤੇ ਇਹਦੀ ਤੁਸੀਂ ਜਿਹੜੀ ਆ ਉਹ ਸਿਲਾਈ ਕਰ ਲੈਣੀ। ਜਿਹੜਾ ਆਹ ਵਾਲਾ ਕੱਪੜਾ ਵਾ ਆਪਣੇ ਕੋਲ, ਇਹਨੂੰ ਇਸ ਤਰ੍ਹਾਂ ਥੋੜ੍ਹਾ ਪੈਰ ਪੈਰ ਦਾ ਰੱਖ ਕੇ ਇਹਦੀ ਆਪਾਂ ਜਿਹੜੀ ਆ ਉਹ ਕਟਿੰਗ ਕਰ ਦੇਣੀ ਹੈ। ਤੇ ਹੁਣ ਤੁਸੀਂ ਕਹੋਗੇ ਕਿ ਜਿਹੜੇ ਆਪਣੇ ਫਿਰ ਇੱਧਰ ਪਲੇਟ ਆ ਉਹ ਆਪਾਂ ਕਿਸ ਤਰੀਕੇ ਨਾਲ ਪਾਉਣੇ ਆ। ਹੁਣ ਆਪਣੇ ਆਹ ਵਾਲਾ ਦੇਖੋ, ਇੱਧਰੋਂ ਜਿਹੜੀ ਆਪਾਂ ਸਿਲਾਈ ਕੀਤੀ ਹੋਈ ਆ, ਇਹ ਆਪਣੇ ਕੋਲ ਇੱਦਾਂ ਇੱਧਰ ਆ ਗਿਆ। ਤੇ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਫੜਾਂਗੇ, ਡਬਲ ਡਬਲ ਫੜ ਕੇ, ਤੇ ਇੱਥੇ ਆਪਾਂ ਆਹ ਵਾਲਾ ਨਿਸ਼ਾਨ ਆਪਣਾ ਆਹ ਦੇਖੋ, ਤੇ ਇੱਥੋਂ ਆਪਾਂ ਆਪਣਾ ਜਿਸ ਤਰ੍ਹਾਂ 7 ਇੰਚ ਦਾ ਪਲੇਟ ਆ, ਇਸੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲਾਂਗੇ। ਤੇ ਜਿਸ ਤਰ੍ਹਾਂ ਤੁਸੀਂ ਆਮ ਦੂਸਰੀ ਸ਼ਰਟ ਤੇ ਪਲੇਟ ਪਾਉਂਦੇ ਜੇ, ਉਸੇ ਤਰ੍ਹਾਂ ਹੀ ਤੁਸੀਂ ਇਹਦੇ ਪਲੇਟ ਜਿਹੜੇ ਆ ਉਹ ਪਾ ਦੇਣੇ। ਕਿਸੇ ਬੰਨੇ ਕੋਈ ਕੱਪੜਾ ਆਪਣਾ ਇਹ ਹਿੱਲਣਾ ਨਹੀਂ ਹੈ। ਤੇ ਜਿਹੜੇ fitting ਵਾਲੇ ਨਿਸ਼ਾਨ ਆ ਉਹ ਆਪਣੇ ਆਪ ਦੇਖੋ ਇੱਧਰ ਲੱਗੇ ਆ, ਤੇ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਇੱਧਰਲੀ ਸਾਈਡ ਨੂੰ ਕਰ ਸਕਦੇ। ਸਿਰਫ ਕਮਰ ਵਾਲੇ ਪਲੇਟਾਂ ਦੀ ਨਿਸ਼ਾਨ ਦੀ ਆਪਾਂ ਨੂੰ ਲੋੜ ਪੈਂਦੀ ਆ। ਦੇਖੋ ਇੱਧਰ ਹੀ ਲੱਗੇ ਹੋਏ ਆ ਉੱਪਰ ਵਾਲੀ ਸਾਈਡ ਨੂੰ, ਇਹਨੂੰ ਇਸ ਤਰ੍ਹਾਂ ਕਰਕੇ ਇੱਧਰੋਂ ਇਸ ਤਰੀਕੇ ਦੇ ਨਾਲ ਇੱਧਰ ਤੁਸੀਂ ਇਹ ਨਿਸ਼ਾਨ ਜਿਹੜੇ ਆ ਸਾਰੇ ਆਪਣੇ ਲਾ ਸਕਦੇ ਜੀ। ਆਹ ਜਿਹੜਾ ਵਾਧੂ ਕੱਪੜਾ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਦੇਣਾ ਵਾ, ਤੇ ਜਿਹੜਾ ਬੈਕ ਸਾਈਡ ਉਹਦੇ ਤੇ ਆਪਣਾ ਬਿਲਕੁਲ ਇਹ ਪੂਰਾ ਆਊਗਾ। ਇਸੇ ਤਰੀਕੇ ਨਾਲ ਤੁਸੀਂ ਬੈਕ ਸਾਈਡ ਵੀ ਤਿਆਰ ਕਰ ਲੈਣੀ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ।